ਜੀ ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਰਕ ਵੀਜ਼ੇ ਵਰਕ ਵੀਜ਼ੇ ਤੇ ਇਟਲੀ ਜਾਣ ਦਾ ਸੁਨਹਿਰੀ ਮੌਕਾ। ਰੰਧਾਵਾ। ਪੰਜਾਬੀਆਂ ਦੀ ਪਹਿਲੀ ਪਸੰਦ ਰਹੀ ਇਟਲੀ ਨੇ ਇੱਕ ਵਾਰ ਫੇਰ ਵਰਕ ਵੀਜ਼ੇ ਲਈ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਜਿਸ ਵਿਅਕਤੀ ਦੀ ਉਮਰ ਚਾਲੀ ਸਾਲ ਤੋਂ ਘੱਟ ਹੈ, ਉਸ ਉਹ ਇਸ ਮੌਕੇ ਦਾ ਲਾਭ ਉਠਾ ਸਕਦਾ ਹੈ। ਇਹ ਜਾਣਕਾਰੀ E S H English Planet ਦੇ ਐਮ ਡੀ ਜਤਿੰਦਰ ਸਿੰਘ ਰੰਧਾਵਾ ਨੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦਿਆਂ ਦਿੱਤੀ। ਸਰਦਾਰ ਜਤਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਇਟਲੀ ਵੱਲੋਂ ਨੌ ਮਹੀਨਿਆਂ ਦਾ ਵਰਕ ਵੀਜ਼ਾ ਦਿੱਤਾ ਜਾਵੇਗਾ, ਜਿਸ ਲਈ ਅਪਲਾਈ ਕਰਨ ਦੀ ਆਖਰੀ ਮਿਤੀ ਦਸ ਨਵੰਬਰ ਹੈ। ਇਟਲੀ ਵੱਲੋਂ ਲੰਬੇ ਸਮੇਂ ਤੋਂ ਅਜਿਹੀ ਆਫਰ ਨਹੀਂ ਦਿੱਤੀ ਗਈ ਸੀ, ਲੇਕਿਨ ਇਹ ਮੌਕਾ ਉਹਨਾਂ ਵਿਅਕਤੀਆਂ ਲਈ ਸੁਨਹਿਰੀ ਹੋਵੇਗਾ ਜੋ ਵਿਦੇਸ਼ ਜਾਣਾ ਚਾਹੁੰਦੇ ਹਨ, ਲੇਕਿਨ ਉਹਨਾਂ ਦੀ ਉਮਰ ਹੁਣ ਲੰਘ ਚੁੱਕੀ ਹੈ। ਸਰਦਾਰ ਰੰਧਾਵਾ ਨੇ ਦੱਸਿਆ ਕਿ ਵੀਹ ਸਾਲ ਤੋਂ ਲੈ ਕੇ ਚਾਲੀ ਸਾਲ ਦਾ ਵਿਅਕਤੀ ਇਟਲੀ ਦੇ ਵਰਕ ਵੀਜ਼ੇ ਲਈ ਅਪਲਾਈ ਕਰ ਸਕਦਾ ਹੈ। ਅਪਲਾਈ ਕਰਨ ਵਾਲਾ ਨੌਜਵਾਨ ਦਸਵੀਂ ਜਾਂ ਬਾਰ੍ਹਵੀਂ ਪਾਸ ਹੋਣਾ ਚਾਹੀਦਾ ਹੈ। ਇਟਲੀ ਵੱਲੋਂ ਇਹ ਵਰਕ ਵੀਜ਼ਾ ਖੇਤੀਬਾੜੀ ਦੇ ਕੰਮਾਂ ਲਈ ਦਿੱਤਾ ਜਾ ਰਿਹਾ ਹੈ। ਖਰਚਾ ਬਹੁਤ ਘੱਟ ਆਵੇਗਾ ਤੇ ਸੌ ਫੀਸਦੀ ਵੀਜ਼ੇ ਦੀ ਗਰੰਟੀ ਹੈ। ਉਹਨਾਂ ਦੱਸਿਆ ਕਿ ਜਿਹੜਾ ਚਾਹਵਾਨ ਵਿਅਕਤੀ ਪਹਿਲੇ ਅਪਲਾਈ ਕਰੇਗਾ, ਉਸ ਦਾ ਵੀਜ਼ਾ ਵੀ ਮੂਹਰਲੀ ਕਤਾਰ ਵਿੱਚ ਆਵੇਗਾ। ਇਟਲੀ ਜੋ ਕਿ ਸ਼ੈਨਗਨ ਦੇਸ਼ਾਂ ਦਾ ਹਿੱਸਾ ਹੈ। ਇਟਲੀ ਦਾ ਵੀਜ਼ਾ ਹਾਸਲ ਕਰਨ ਵਾਲਾ ਵਿਅਕਤੀ ਯੂਰਪ ਦੇ ਕਿਸੇ ਵੀ ਦੇਸ਼ ਵਿੱਚ ਜਾ ਸਕਦਾ ਹੈ। ਇਸ ਲਈ ਯੂਰਪ ਜਾਣ ਦਾ ਇਸ ਤੋਂ ਵਧੀਆ ਮੌਕਾ ਦੁਬਾਰਾ ਨਹੀਂ ਮਿਲੇਗਾ। ਚਾਹਵਾਨ ਵਿਅਕਤੀ ਅੱਜ ਹੀ E S H English Planet ਦੇ ਦਫ਼ਤਰ, ਜਲੰਧਰ ਰੋਡ, ਡੋਮੀਨੋਜ਼ ਵਾਲੀ ਮਾਰਕੀਟ ਆ ਕੇ ਮਿਲਣ ਅਤੇ ਇਟਲੀ ਜਾਣ ਦਾ ਸੁਪਨਾ ਪੂਰਾ ਕਰਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।